ਆ ਕੀ ਕਹਿ ਰਿਹਾ ਰਾਜ ਤੂੰ? ਜਿਹੜਾ ਕੰਮ ਕਰਦਾ ਹੈ, ਉਸੇ 'ਚ ਘਾਟਾ। ਉਹ ਪਲਾਟ ਲਿਆ, ਉਹ ਕਿਸੇ ਦਾ ਡੀਲਰ ਹੈ, ਉਹ ਪੈਸੇ ਲੈ ਕੇ ਬਾਹਰ ਭੱਜ ਗਿਆ। ਵੇ ਹੁਣ ਆਪਣੇ ਪੈਸਿਆਂ ਦਾ ਕੀ ਬਣੂ?
ਬਾਨਾ ਬਣਾਉਣਾ ਕੀ ਹੈ ਭਾਬੀ, ਪੈਸੇ ਸਾਰੇ ਡੁੱਬ ਗਏ।
ਫੇਰ ਵੀਰੇ, ਇਹਦਾ ਮਤਲਬ ਵਰਿੰਦਰ ਦੇ ਪੈਸੇ ਵੀ ਡੁੱਬ ਗਏ ਹੁਣ?
ਹੁਣ ਇਸ ਮਕਾਨ 'ਚ ਤੇ ਕਾਰੋਬਾਰ 'ਚ ਇਹਦਾ ਕੋਈ ਹਿੱਸਾ ਨਹੀਂ। ਹੁਣ ਇਹ ਆਪਦਾ ਆਪੇ ਕਮਾਵੇ ਤੇ ਆਪੇ ਖਾਵੇ।
ਮੰਮੀ, ਇਹ ਗੱਲਾਂ ਨਾ ਕਰੋ। ਵੀਰੇ ਨੂੰ ਅਗਲੇ ਨੇ ਧੋਖਾ ਦਿੱਤਾ, ਵੀਰੇ ਦੇ ਮਨ 'ਚ ਤਾਂ ਕੋਈ ਖੋਟ ਨਹੀਂ ਸੀ।
ਰਹਿਣ ਦੇ ਭੈਣੇ, ਤੂੰ ਮੰਮੀ ਨੂੰ ਹੁਣ ਕੁਛ ਨਾ ਕਹਿ। ਮੰਮੀ ਜੋ ਵੀ ਕਰ ਰਹੀ ਹੈ ਨਾ, ਸਹੀ ਕਰ ਰਹੀ ਹੈ। ਮੇਰੀ ਨਾ ਹੁਣ ਗਲਤੀ ਦੀ ਇਹੀ ਸਜ਼ਾ।
ਰੁਕ ਜਾ ਵੀਰੇ, ਰੁਕ ਜਾ, ਆਪਾਂ ਬਹਿ ਕੇ ਗੱਲ ਕਰਦੇ ਆਂ।
ਜਾਣ ਦੇ ਉਹਨੂੰ ਰਮਨ, ਰੋਕੀ ਨਾ। ਬਲਜੀਤ, ਹੁਣ ਤੂੰ ਦੱਸ ਵੀ ਤੇਰਾ ਜੀਜਾ ਕਦੋਂ ਪੈਸੇ ਵਾਪਸ ਕਰੂਗਾ?
ਮੰਮੀ, ਉਹ ਕਿਉਂ ਪੈਸੇ ਵਾਪਸ ਕਰੂਗਾ? ਨਾਲੇ ਤੁਸੀਂ ਹੁਣ ਫੈਸਲਾ ਲੈ ਤਾਂ ਲਿਆ, ਰਾਜ ਨੂੰ ਵੀ ਘਰੋਂ ਕੱਢਤਾ, ਹੁਣ ਮੈਂ ਆਪਣੇ ਜੀਜੇ ਤੋਂ ਪੈਸੇ ਕਿਉਂ ਮੰਗਾਂ?
ਬਲਜੀਤ, ਮੇਰਾ ਉਹਨੂੰ ਘਰੋਂ ਕੱਢਣਾ ਮੇਰੀ ਮਜਬੂਰੀ ਸੀ। ਕੋਈ ਮਾਂ ਨਹੀਂ ਚਾਹੁੰਦੀ ਹੈਗੀ ਵੀ ਆਪਣੇ ਪੁੱਤ ਨੂੰ ਘਰੋਂ ਕੱਢੇ ਤੇ ਦਰ ਦਰ ਦੀਆਂ ਠੋਕਰਾਂ ਖਾਵੇ। ਪਰ ਹੁਣ ਗੱਲ ਪੈਸਿਆਂ ਦੀ ਹੈ। ਤੇਰੇ ਜੀਜੇ ਨੇ ਪੈਸੇ ਉਧਾਰੇ ਲਏ ਨੇ, ਹੁਣ ਉਹੀ ਪੈਸੇ ਵਾਪਸ ਕਰੂਗਾ।
ਪਰ ਮੰਮੀ, ਕਿਵੇਂ ਉਹ ਪੈਸੇ ਵਾਪਸ ਕਰੂਗਾ? ਉਹ ਤਾਂ ਹੁਣ ਪੱਲਾ ਝਾੜ ਗਿਆ, ਕਹਿੰਦਾ ਸੋਡੇ ਘਰ 'ਚ ਹੀ ਪੈਸੇ ਖਰਚ ਹੋਏ ਨੇ, ਆਪੇ ਰਾਜ ਤੋਂ ਲੈ ਲਓ।
ਨਾ ਨਾ, ਰਾਜ ਨਹੀਂ, ਪੈਸੇ ਤਾਂ ਤੇਰਾ ਜੀਜਾ ਹੀ ਦਊਗਾ। ਜੇ ਮੈਂ ਰਾਜ ਨਾਲ ਸਖਤੀ ਕਰ ਸਕਦੀ ਹਾਂ ਨਾ, ਤਾਂ ਪੈਸੇ ਮੈਨੂੰ ਤੇਰੇ ਜੀਜੇ ਤੋਂ ਵੀ ਕਢਾਉਣੇ ਆਉਂਦੇ ਆ। ਰਾਜ ਤਾਂ ਦੇਖ ਮੇਰਾ ਸਕਾ ਪੁੱਤ ਹੈ, ਤੇਰਾ ਜੀਜਾ ਮੇਰਾ ਕੋਈ ਸਕਾ ਨਹੀਂ ਹੈਗਾ।
ਪਰ ਮੰਮੀ, ਤੁਸੀਂ ਆਪ ਹੀ ਸੋਚੋ ਨਾ, ਜਿਹੜੇ ਪੈਸੇ ਹੁਣ ਆਪਣੇ ਘਰੇ ਆਇਆ, ਉਹ ਕਿਉਂ ਵਾਪਸ ਕਰੂਗਾ?
ਇਹ ਤਾਂ ਦੇਖ ਤੈਨੂੰ ਪਤਾ ਹੈ ਜਾਂ ਤੇਰੇ ਜੀਜੇ ਨੂੰ ਪਤਾ ਹੈ ਵੀ ਉਹ ਪੈਸੇ ਕਿਵੇਂ ਵਾਪਸ ਕਰੂਗਾ। ਕੱਢਣ ਨੂੰ ਤਾਂ ਮੈਂ ਤੈਨੂੰ ਵੀ ਘਰੋਂ ਕੱਢ ਸਕਦੀ ਸੀ, ਪਰ ਨਾ, ਇਹ ਤਾਂ ਫੈਸਲਾ ਹੁਣ ਮੇਰਾ ਮੁੰਡਾ ਹੀ ਕਰੂਗਾ ਵੀ ਤੈਨੂੰ ਘਰੇ ਰੱਖਣਾ ਕਿ ਨਹੀਂ। ਜੇ ਤੂੰ ਮੇਰੇ ਦਿਲ ਦੀ ਗੱਲ ਪੁੱਛੇ ਨਾ, ਜੇ ਫੈਸਲਾ ਮੈਂ ਲੈਣਾ ਹੁੰਦਾ ਤਾਂ ਹੁਣ ਨੂੰ ਤਾਂ ਮੈਂ ਤੈਨੂੰ ਕਦੋਂ ਦੀ ਘਰੋਂ ਕੱਢ ਦਿੰਦੀ।
ਮੰਮੀ, ਰਾਜਵੀਰਾ ਹਲੇ ਬਾਹਲੀ ਦੂਰ ਨਹੀਂ ਗਿਆ ਹੋਣਾ, ਆਪਾਂ ਜਾ ਕੇ ਲੈ ਆਉਂਦੇ ਆ ਉਹਨੂੰ।
ਨਹੀਂ ਧੀਏ, ਹੁਣ ਮੈਂ ਫੈਸਲਾ ਲੈ ਲਿਆ, ਹੁਣ ਮੈਂ ਆਪਣਾ ਫੈਸਲਾ ਨਹੀਂ ਬਦਲਣਾ। ਤੈਨੂੰ ਨਹੀਂ ਪਤਾ ਮੈਨੂੰ ਕਿੰਨਾ ਦੁੱਖ ਹੋ ਰਿਹਾ ਵੀ ਮੈਂ ਆਪਣੇ ਪੁੱਤ ਨੂੰ ਐਸ ਘਰੋਂ ਕੱਢਿਆ। ਪਰ ਗੱਲ ਇਹ ਵੀ ਹੈ, ਇਹ ਫੈਸਲਾ ਲੈਣਾ ਜ਼ਰੂਰੀ ਸੀ। ਜੋ ਉਹਨੇ ਗਲਤੀ ਕਰੀ ਹੈ ਨਾ, ਉਹਦੀ ਸਜ਼ਾ ਤਾਂ ਉਹਨੂੰ ਭੁਗਤਣੀ ਚਾਹੀਦੀ ਹੈ। ਸ਼ਾਇਦ ਉਹਨੂੰ ਕੋਈ ਸਮਝ ਲੱਗ ਹੀ ਜਾਵੇ।
ਪਰ ਮੰਮੀ।
ਬਸ ਧੀਏ, ਹੁਣ ਮੈਂ ਕੁਛ ਨਹੀਂ ਸੁਣਨਾ। ਮੈਨੂੰ ਨਾ ਚਾਹ ਕੇ ਵੀ ਨਾ ਆਪਣੇ ਦਿਲ ਤੇ ਪੱਥਰ ਰੱਖਣਾ ਪਿਆ, ਪਰ ਰਾਜ ਲਈ ਨਾ ਇਹ ਫੈਸਲਾ ਲੈਣਾ ਬਹੁਤ ਜ਼ਰੂਰੀ ਸੀ।
ਚੱਲ ਮਨਾ, ਛੇਤੀ ਛੇਤੀ ਪੈਰ ਪੱਟ ਲਾ। ਜੇ ਕਿਤੇ ਇਹ ਮੇਰੇ ਤੋਂ ਪਹਿਲਾਂ ਘਰੇ ਆ ਗਏ ਨਾ, ਤਾਂ ਉਹ ਮੇਰੇ ਤੋਂ 100 ਤਰ੍ਹਾਂ ਦੇ ਸਵਾਲ ਪੁੱਛਣਗੇ, ਜਿਨ੍ਹਾਂ ਦਾ ਮੇਰੇ ਤੋਂ ਨਾ ਜਵਾਬ ਨਹੀਂ ਦੇ ਹੋਣਾ। ਮੈਂ ਤਾਂ ਛੈਲੀ ਨੂੰ ਵੀ ਨਹੀਂ ਦੱਸ ਕੇ ਆਈ ਵੀ ਮੈਂ ਕਿੱਥੇ ਚੱਲੀ ਆ। ਚੱਲ ਮਨਾ, ਛੇਤੀ ਛੇਤੀ ਚੱਲ। ਸਕੂਟਰੀ ਤਾਂ ਖੜੀ ਆ, ਇਹ ਤਾਂ ਆ ਵੀ ਗਏ। ਜੇ ਇਹ ਮੈਨੂੰ ਸਵਾਲ ਪੁੱਛਣਗੇ, ਮੈਂ ਕੀ ਜਵਾਬ ਦਊਂਗੀ? ਚੱਲ ਮਨਾ, ਦੇਖੀ ਜਾਓ, ਚੱਲ ਅੰਦਰ।
ਕਿੱਥੇ ਗਈ ਸੀ?
ਮੈਂ ਕਿਤੇ ਨਹੀਂ ਗਈ ਸੀ ਜੀ, ਮੈਂ ਤਾਂ ਨਾਲ ਵਾਲੀ ਗੁਆਂਢਣ ਕੋਲ ਖੜੀ ਸੀ।
ਕਿਉਂ ਝੂਠ ਬੋਲਦੀਆਂ? ਜਦੋਂ ਮੈਂ ਆਇਆ, ਉਹ ਦਰਵਾਜ਼ੇ ਤੇ ਕੱਲੀਏ ਖੜੀ ਸੀ।
ਮੈਂ ਵੀ ਉਹਦੇ ਨਾਲ ਹੀ ਖੜੀ ਸੀ ਉਹਨਾਂ ਦੇ ਦਰਵਾਜ਼ੇ ਅੰਦਰ।
ਆ ਗਏ ਮੰਮੀ ਤੁਸੀਂ? ਜਿਹੜਾ ਸਮਾਨ ਕਿਹਾ ਸੀ ਮੈਂ ਲਿਆਉਣ ਨੂੰ, ਲੈ ਆਏ? ਆ ਦੇਖ ਲਓ ਡੈਡੀ ਜੀ, ਅੱਜ ਨਾ ਮੇਰਾ ਕੜੀ ਚੌਲ ਖਾਣ ਨੂੰ ਦਿਲ ਕਰਦਾ ਸੀ ਤੇ ਮੈਂ ਮੰਮੀ ਨੂੰ ਕਿਹਾ ਵੀ ਨਾਲ ਵਾਲੇ ਆਂਟੀ ਤੋਂ ਨਾ ਇੱਕ ਕੋਲੀ ਦਹੀਂ ਦੀ ਫੜ ਲਿਆਓ। ਉਹ ਦਹੀਂ ਲਿਆਉਣਾ ਤਾਂ ਦੂਰ, ਮੰਮੀ ਤਾਂ ਉਹਦੇ ਨਾਲ ਗੱਲਾਂ ਮਾਰ ਕੇ ਹੀ ਮੁੜੇ ਆਏ।
ਪਰ ਮੈਨੂੰ ਤਾਂ ਪੁੱਤ ਇਹ ਉੱਥੇ ਖੜੀ ਦਿਖੀ ਹੀ ਨਹੀਂ।
ਮੈਂ ਕਹਿ ਤਾਂ ਰਹੀ ਹਾਂ ਜੀ ਤੁਹਾਨੂੰ, ਮੈਂ ਉੱਥੇ ਹੀ ਖੜੀ ਸੀਗੀ। ਉਹਨੇ ਮੈਨੂੰ ਆਪਦੀਆਂ ਗੱਲਾਂ 'ਚ ਇੰਨਾ ਉਲਝਾ ਲਿਆ, ਮੈਂ ਦਹੀਂ ਲਿਆਉਣਾ ਤਾਂ ਭੁੱਲ ਹੀ ਗਈ।
ਚੱਲ ਕੋਈ ਨਹੀਂ, ਮੈਂ ਲਿਆ ਦਿੰਦਾ ਦਹੀਂ, ਇੰਨੇ ਤੁਸੀਂ ਰਸੋਈ 'ਚ ਜਾ ਕੇ ਕੰਮ ਲੱਗੋ।
ਹਾਂਜੀ, ਤੁਸੀਂ ਜਾ ਕੇ ਨਾ ਮੈਨੂੰ ਦਹੀਂ ਲਿਆ ਦਿਓ, ਮੈਂ ਇੰਨੇ ਚੌਲ ਧਰ ਦਿੰਨੀ ਆ।
ਚੱਲ ਠੀਕ ਆ, ਮੈਂ ਲਿਆ ਕੇ ਦਿੰਦਾ।
ਮੰਮੀ, ਕਿੱਥੇ ਗਏ ਸੀ? ਮੰਮੀ, ਮੈਂ ਕੁਝ ਪੁੱਛ ਰਹੀ ਆ, ਕਿੱਥੇ ਗਏ ਸੀ? ਜਾਣ ਲੱਗੇ ਦੱਸ ਕੇ ਵੀ ਨਹੀਂ ਗਏ।
ਮੈਂ ਕਿੱਥੇ ਜਾਣਾ, ਇੱਥੇ ਸੀ ਮੈਂ।
ਮੰਮੀ, ਤੁਹਾਡੇ ਮੂੰਹ ਤੋਂ ਨਾ ਸਾਫ਼-ਸਾਫ਼ ਪਤਾ ਚੱਲ ਰਿਹਾ ਵੀ ਤੁਸੀਂ ਝੂਠ ਬੋਲ ਰਹੇ ਹੋ। ਮੰਮੀ ਜੀ, ਜਦੋਂ ਝੂਠ ਬੋਲਣਾ ਹੀ ਨਹੀਂ ਆਉਂਦਾ ਫਿਰ ਬੋਲਦੇ ਕਿਉਂ ਹੋ? ਉਹ ਦੱਸੋ ਤਾਂ ਸਹੀ, ਕਿੱਥੇ ਜਾ ਕੇ ਆਏ ਹੋ?
ਮੈਂ ਤੈਨੂੰ ਕਿਹਾ ਨਾ, ਮੈਂ ਕਿਤੇ ਨਹੀਂ ਗਈ।
ਮੰਮੀ, ਤੁਸੀਂ ਵੀਰੇ ਨੂੰ ਮਿਲ ਕੇ ਆਏ ਹੋ? ਮੰਮੀ, ਬੋਲੋ ਨਾ, ਚੁੱਪ ਕਿਉਂ? ਸਾਡੇ ਤੋਂ ਚੋਰੀ ਛਿਪੇ ਵੀਰੇ ਨੂੰ ਮਿਲ ਕੇ ਆਏ ਹੋ?
ਹਾਂ, ਤੇਰੇ ਵੀਰੇ ਨੂੰ ਮਿਲ ਕੇ ਆਈ ਹਾਂ। ਮੈਂ ਵੀ ਕੀ ਕਰਾਂ, ਉਹਨੂੰ ਕਿੰਨੇ ਦਿਨ ਹੋ ਗਏ ਸੀ ਦੇਖਿਆ ਹੀ ਨਹੀਂ। ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਨਸ਼ਾ ਛਡਾਊ ਕੇਂਦਰ 'ਚ ਆ, ਫਿਰ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ ਜਾ ਕੇ ਉਹਨੂੰ ਮੈਂ ਇੱਕ ਵਾਰੀ ਮਿਲ ਹੀ ਆਉਣੀ ਆ, ਨਾਲੇ ਮੈਂ ਉਹਦਾ ਹਾਲ ਚਾਲ ਪੁੱਛਿਆ ਵਾਂ ਵੀ ਹੁਣ ਉਹ ਕਿਵੇਂ ਆ।
ਬਸ ਮੰਮੀ, ਇਸੇ ਕਰਕੇ ਤਾਂ ਡੈਡੀ ਜੀ ਤੁਹਾਨੂੰ ਦੱਸ ਨਹੀਂ ਸੀ ਰਹੇ ਵੀ ਤੁਸੀਂ ਉਹਦੇ ਫਿਕਰ ਕਰੋਗੇ।
ਨਾ ਤੇਰੇ ਕਹਿਣ ਦਾ ਕੀ ਮਤਲਬ ਆ ਵੀ ਮੈਂ ਆਪਦੇ ਪੁੱਤ ਨੂੰ ਕਦੇ ਮਿਲਿਆ ਹੀ ਨਾ?
ਮੰਮੀ, ਤੁਸੀਂ ਇੱਕ ਵਾਰ ਗੱਲ ਨੂੰ ਸਮਝੋ, ਡੈਡੀ ਜੀ ਵੀਰੇ ਦਾ ਭਲਾ ਚਾਹੁੰਦੇ ਨੇ। ਉਹ ਤਾਈਓ ਤਾਂ ਡੈਡੀ ਜੀ ਤੁਹਾਡੇ ਲਈ ਕੋਈ ਗੱਲ ਨਹੀਂ ਸੀ ਕਰ ਰਹੇ। ਉਹਨਾਂ ਨੂੰ ਪਤਾ ਸੀ ਵੀ ਜੇ ਤੁਹਾਨੂੰ ਪਤਾ ਲੱਗ ਗਿਆ ਨਾ, ਤੁਸੀਂ ਵੀਰੇ ਨੂੰ ਜ਼ਰੂਰ ਮਿਲ ਕੇ ਆਓਗੇ। ਹੁਣ ਮੰਮੀ, ਕਿਤੇ ਫੇਰ ਉਹੀ ਗੱਲ ਨਾ ਹੋ ਜੇ ਵੀ ਮਾਂ ਦੀ ਮਮਤਾ ਵੀਰੇ ਤੇ ਭਾਰੀ ਪੈ ਜਾਵੇ ਤੇ ਵੀਰਾ ਸੁਧਰੇ ਹੀ ਨਾ।
ਧੀਏ, ਇਹ ਕੀ ਕਹੀ ਜਾਂਦੀ ਐ ਤੂੰ? ਤੈਨੂੰ ਪਤਾ ਤੇਰਾ ਵੀਰਾ ਨਾ ਉੱਥੇ ਰੋਂਦਾ ਝੱਲਿਆ ਨਹੀਂ ਸੀ ਜਾਂਦਾ ਮੇਰੇ ਤੋਂ। ਮੈਨੂੰ ਕਹਿੰਦਾ ਕਿਸੇ ਨਾ ਕਿਸੇ ਤਰੀਕੇ ਇੱਥੋਂ ਮੈਨੂੰ ਮੰਮੀ ਬਾਹਰ ਕੱਢ ਲਾ।
ਮੰਮੀ, ਭੁੱਲ ਕੇ ਵੀ ਇਹ ਗਲਤੀ ਨਾ ਕਰਿਓ, ਉਹਨੂੰ ਨਹੀਂ ਬਾਹਰੇ ਕਢਵਾਉਣਾ। ਜਿੱਥੇ ਉਹ ਹੈਗਾ ਨਾ, ਬਿਲਕੁਲ ਠੀਕ ਆ, ਉਹਨੂੰ ਉੱਥੇ ਹੀ ਰਹਿਣ ਦਿਓ। ਹੁਣ ਕਿਤੇ ਮੰਮੀ ਤੁਹਾਡੀ ਇੱਕ ਗਲਤੀ ਕਰਕੇ ਨਾ ਡੈਡੀ ਜੀ ਨੇ ਜਿਹੜੇ ਉਹਨੂੰ ਸੁਧਾਰਨ ਲਈ ਇੰਨੀ ਮਿਹਨਤ ਕੀਤੀ ਆ ਨਾ, ਕਿਤੇ ਉਹ ਖਰਾਬ ਨਾ ਹੋ ਜੇ।
ਉਹ ਐ ਨਹੀਂ ਕੁਛ ਹੁੰਦਾ, ਤੂੰ ਤਾਂ ਮੈਨੂੰ ਐ ਸਮਝਦੀ ਐ ਜਿਵੇਂ ਕਿਤੇ ਮੈਂ ਨਿਆਣੀ ਹੀ ਹੁੰਨੀ ਆ ਤੇ ਕੋਈ ਗੱਲ ਨੂੰ ਮੈਂ ਸਮਝਦੀ ਹੋਈ ਨਹੀਂ।
ਮੰਮੀ, ਮੈਂ ਕਦੋਂ ਕਿਹਾ ਤੁਹਾਨੂੰ ਵੀ ਤੁਸੀਂ ਕਿਸੇ ਗੱਲ ਨੂੰ ਸਮਝਦੇ ਨਹੀਂ? ਪਰ ਤੁਸੀਂ ਨਾ ਹੁਣ ਮੇਰੇ ਨਾਲ ਇੱਕ ਵਾਅਦਾ ਕਰੋ ਵੀ ਅੱਜ ਤੋਂ ਬਾਅਦ ਨਾ ਤੁਸੀਂ ਵੀਰੇ ਨੂੰ ਮਿਲਣ ਨਹੀਂ ਜਾਓਗੇ। ਮੰਮੀ, ਐਵੇਂ ਚੁੱਪ ਨਾ ਵੱਟੋ, ਉਹ ਵਾਅਦਾ ਕਰੋ ਵੀ ਤੁਸੀਂ ਵੀਰੇ ਨੂੰ ਮਿਲਣ ਨਹੀਂ ਜਾਂਦੇ। ਡੈਡੀ ਜੀ ਜੋ ਕਰ ਰਹੇ ਨੇ ਨਾ, ਉਹਦੇ ਭਲੇ ਲਈ ਕਰ ਰਹੇ ਨੇ।
ਮੰਮੀ, ਜੇ ਤੁਸੀਂ ਮੇਰੀ ਗੱਲ ਨਹੀਂ ਮੰਨ ਰਹੇ ਨਾ, ਫਿਰ ਮੈਂ ਵੀ ਨਾ ਹੁਣ ਡੈਡੀ ਜੀ ਨੂੰ ਦੱਸ ਹੀ ਦੇਣਾ ਵੀ ਗਵਾਂਢੀਆਂ ਦੇ ਤੁਸੀਂ ਕੋਈ ਨਹੀਂ ਸੀਗੇ, ਵੀਰੇ ਨੂੰ ਮਿਲ ਕੇ ਆਏ ਹੋ।
ਨਹੀਂ ਨਹੀਂ ਸ਼ੈਲੀ, ਤੂੰ ਨਾ ਤੇਰੇ ਡੈਡੀ ਕੋਲ ਕੋਈ ਗੱਲ ਨਾ ਕਰੀ, ਉਹ ਤਾਂ ਮੈਨੂੰ ਬਹੁਤ ਗੁੱਸੇ ਹੋਣਗੇ।
ਫੇਰ ਮੰਮੀ ਹੁਣ ਤੁਸੀਂ ਵਾਅਦਾ ਕਰੋ ਵੀ ਤੁਸੀਂ ਨਹੀਂ ਜਾਂਦੇ, ਕਿਤੇ ਇਹ ਨਾ ਹੋਵੇ ਵੀ ਵੀਰਾ ਹਜੇ ਤਾਂ ਆਪਣੇ ਕੋਲ ਹੀ ਆ ਤੇ ਡੈਡੀ ਜੀ ਨੂੰ ਕੋਈ ਹੋਰ ਸਖਤ ਫੈਸਲਾ ਲੈਣਾ ਪੈ ਜਾਵੇ ਕਿ ਉਹਨੂੰ ਡੈਡੀ ਕਿਤੇ ਇੰਨੀ ਦੂਰ ਭੇਜ ਦੇਣ ਜਿੱਥੇ ਆਪਾਂ ਨੂੰ ਮਿਲਣਾ ਵੀ ਔਖਾ ਹੋ ਜਾਵੇ।
ਠੀਕ ਆ ਧੀਏ, ਮੈਂ ਨਹੀਂ ਜਾਂਦੀ, ਪਰ ਆਹ ਮਿਲਣ ਵਾਲੀ ਗੱਲ ਨਾ ਤੂੰ ਤੇਰੇ ਡੈਡੀ ਕੋਲੇ ਨਾ ਕਰੀ।
ਮੰਮੀ ਫਿਕਰ ਨਾ ਕਰੋ, ਮੈਂ ਡੈਡੀ ਜੀ ਕੋਲ ਕੋਈ ਗੱਲ ਨਹੀਂ ਕਰਦੀ, ਪਰ ਤੁਸੀਂ ਵੀ ਨਾ ਹੁਣ ਕਿਤੇ ਵੀ ਜਾਣ ਤੋਂ ਪਹਿਲਾਂ ਦੱਸ ਕੇ ਜਾਓਗੇ ਵੀ ਕਿੱਥੇ ਜਾ ਰਹੇ ਹੋ।
ਠੀਕ ਆ ਧੀਏ, ਜਿਵੇਂ ਤੂੰ ਕਹੇ।
ਚਲੋ ਆ ਜਾਓ, ਹੁਣ ਡੈਡੀ ਆਉਣ ਵਾਲੇ ਨੇ, ਆਪਾਂ ਕੜੀ ਚੌਲ ਬਣਾ ਲਈਏ।
ਇਹ ਬੁੜੀ ਦਾ ਨਾ ਲੱਗਦਾ ਜ਼ਿਆਦਾ ਹੀ ਦਿਮਾਗ ਖਰਾਬ ਹੋ ਗਿਆ ਜਿਹੜਾ ਮੈਨੂੰ ਘਰੋਂ ਕੱਢਣ ਨੂੰ ਫਿਰਦੀ ਐ। ਮੈਨੂੰ ਨਹੀਂ ਕੋਈ ਘਰੋਂ ਕੱਢ ਸਕਦਾ। ਹਾਏ ਰੱਬਾ, ਇੰਨੀ ਖੁਸ਼ੀ, ਇੰਨੀ ਖੁਸ਼ੀ ਤਾਂ ਮੈਨੂੰ ਅੱਜ ਤੱਕ ਨਹੀਂ ਹੋਈ। ਮੈਨੂੰ ਨਹੀਂ ਸੀ ਪਤਾ ਵੀ ਐਡੀ ਵੱਡੀ ਮੁਸ਼ਕਲ ਚੋਂ ਮੈਂ ਇੰਨੀ ਆਸਾਨੀ ਨਾਲ ਨਿਕਲ ਜੂੰਗੀ। ਵੈਸੇ ਜੋ ਵੀ ਮੈਂ ਚਾਹਿਆ ਉਹੀ ਹੋਇਆ, ਇਹ ਘਰ ਵੀ ਮੇਰਾ ਹੋ ਗਿਆ ਤੇ ਮੈਨੂੰ ਕੁਛ ਕਰਨਾ ਵੀ ਨਹੀਂ ਪਿਆ। ਲੋਕੀ ਸਹੀ ਕਹਿੰਦੇ ਨੇ ਕਿ ਔਰਤਾਂ ਨੂੰ ਸਮਝਣਾ ਬਹੁਤ ਔਖਾ, ਉਹ ਅੱਜ ਸਾਬਿਤ ਵੀ ਹੋ ਗਿਆ। ਲੈ ਦੱਸ, ਮੈਂ ਆਪਣੀ ਸੱਸ ਤੋਂ ਐਵੇਂ ਹੀ ਡਰੀ ਜਾਂਦੀ ਸੀ, ਉਹ ਕਮਲੀ ਨੇ ਤਾਂ ਆਪਣੇ ਪੁੱਤ ਨੂੰ ਹੀ ਘਰੋਂ ਕੱਢ ਮਾਰਿਆ। ਹੁਣ ਤਾਂ ਮੈਨੂੰ ਇਹਨਾਂ ਤੋਂ ਵੀ ਡਰਨ ਦੀ ਲੋੜ ਨਹੀਂ, ਉਹ ਇਹਨਾਂ ਤੋਂ ਕੀ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ।
ਸ਼ਰਮ ਕਰ ਭਾਬੀ, ਸ਼ਰਮ। ਤੇਰੇ ਕਰਕੇ ਮੇਰਾ ਛੋਟਾ ਭਰਾ ਘਰ ਛੱਡ ਕੇ ਚਲਾ ਗਿਆ ਤੇ ਤੂੰ ਖੁਸ਼ੀਆਂ ਮਨਾਉਂਦੀ ਫਿਰਦੀ ਐ।
ਉਹ ਭੈਣ ਜੀ, ਮੇਰੇ ਕਰਕੇ ਨਹੀਂ ਤੇਰਾ ਭਰਾ ਘਰ ਛੱਡ ਕੇ ਚਲਾ ਗਿਆ, ਆਪਣੀਆਂ ਕਰਤੂਤਾਂ ਕਰਕੇ ਛੱਡ ਕੇ ਗਿਆ। ਮੰਮੀ ਨੂੰ ਵੀ ਉਹਦੀਆਂ ਕਰਤੂਤਾਂ ਝੱਲਣੀਆਂ ਔਖੀਆਂ ਹੋ ਰਹੀਆਂ ਸੀ, ਇਸੇ ਕਰਕੇ ਮੰਮੀ ਨੇ ਉਹਨੂੰ ਘਰੋਂ ਕੱਢ ਮਾਰਿਆ।
ਭਾਬੀ, ਜੋ ਵੀ ਵੀਰੇ ਨਾਲ ਹੋਇਆ ਨਾ, ਉਹਦੀ ਬਦਕਿਸਮਤੀ ਸੀ। ਕੌਣ ਚਾਹੁੰਦਾ ਹੈ ਕਿ ਉਹਦੇ ਕੰਮ 'ਚ ਘਾਟਾ ਪਵੇ?
ਉਹ ਭੈਣ ਜੀ, ਜਦੋਂ ਕੋਈ ਕੰਮ ਕਰਨਾ ਹੋਵੇ ਨਾ, ਪਹਿਲਾਂ ਉਹਦੀ ਜਾਂਚ ਪੜਤਾਲ ਕਰਨੀ ਪੈਂਦੀ ਆ, ਐਵੇਂ ਨਹੀਂ ਅੱਖਾਂ ਮੀਚ ਕੇ ਪੈਸੇ ਲਾ ਦਈਂਦੇ। ਜੇ ਐਂ ਕਰੂਗਾ ਫਿਰ ਘੱਟ ਹੀ ਪੈਣਗੇ।
ਭਾਬੀ, ਇਹ ਗੱਲ ਤਾਂ ਤੇਰੇ ਤੇ ਵੀ ਲਾਗੂ ਹੁੰਦੀ ਐ। ਤੂੰ ਵੀ ਤਾਂ ਆਪਣੇ ਪੇਕਿਆਂ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੀ ਐ ਤੇ ਬਿਨਾਂ ਸੋਚੇ ਸਮਝੇ ਉਹਨਾਂ ਤੇ ਪੈਸੇ ਲੁਟਾਉਣੀ ਐ। ਘਾਟਾ ਤਾਂ ਭਾਬੀ ਤੈਨੂੰ ਵੀ ਪਿਆ, ਬਸ ਗੱਲ ਐਨੀ ਐ ਕਿ ਤੈਨੂੰ ਕਿਸੇ ਨੇ ਘਰੋਂ ਬਾਹਰ ਨਹੀਂ ਕੱਢਿਆ।
ਬਕਵਾਸ ਬੰਦ ਕਰ। ਇਹ ਘਰ ਹੁਣ ਮੇਰਾ, ਮੈਨੂੰ ਇਸ ਘਰੋਂ ਕਿਉਂ ਕੱਢਿਆ ਜਾਊਗਾ? ਮੰਮੀ ਨੇ ਰਾਜ ਨੂੰ ਸਾਫ਼-ਸਾਫ਼ ਲਫ਼ਜ਼ਾਂ 'ਚ ਕਹਿਤਾ ਵੀ ਜਿਹੜਾ 30 ਲੱਖ ਉਹਨੇ ਖਰਾਬ ਕਰਿਆ, ਉਹੀ ਉਹਦਾ ਹਿੱਸਾ। ਹੁਣ ਤੂੰ ਆਪਣੀ ਫਿਕਰ ਕਰ, ਕਿਉਂਕਿ ਜੇ ਤੂੰ ਮੇਰੇ ਨਾਲ ਵਰਤਣਾ ਨਾ, ਤਾਂ ਮੇਰੇ ਘਰ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰਨੀ ਬੰਦ ਕਰ ਦੇ।
ਓ ਹੋ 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 ਹੋ, ਭਾਬੀ ਜੀ, ਐਨਾ ਗੁਮਾਨ! ਹਲੇ ਤਾਂ ਘਰ ਤੁਹਾਡੇ ਨਾਮ ਵੀ ਨਹੀਂ ਹੋਇਆ। ਇਹ ਨਾ ਭੁੱਲੋ ਕਿ ਇਹ ਘਰ ਹਜੇ ਵੀ ਮੇਰੀ ਮਾਂ ਦੇ ਨਾਮ ਹੈ। ਜਦੋਂ ਉਹਨੇ ਆਪਣੇ ਸਕੇ ਮੁੰਡੇ ਨੂੰ ਨਹੀਂ ਬਖਸ਼ਿਆ, ਇੱਕ ਗਲਤੀ ਕਰਕੇ ਉਹਨੂੰ ਘਰੋਂ ਬਾਹਰ ਕੱਢਤਾ, ਫਿਰ ਤੂੰ ਕਿਹੜੇ ਖੇਤ ਦੀ ਮੂਲੀ ਐ? ਭਾਬੀ, ਮੰਮੀ ਦੇ ਸੁਭਾਅ ਤੋਂ ਤਾਂ ਤੂੰ ਜਾਣੂ ਐ। ਜੋ ਤੂੰ ਕੀਤਾ ਹੈ, ਉਹਦੀ ਸਜ਼ਾ ਤੈਨੂੰ ਦੇ ਸਕਦੇ ਸੀ, ਪਰ ਮੰਮੀ ਵੱਡੇ ਵੀਰੇ ਕਰਕੇ ਚੁੱਪ ਕਰ ਗਈ।
ਤੈਨੂੰ ਰਮਨ ਕੋਈ ਹੋਰ ਕੰਮ ਹੈ ਹੀ ਨਹੀਂ, ਜਦੋਂ ਦੇਖੋ ਆ ਪ੍ਰਧਾਨਗੀ ਜੀ ਘੋਟਦੀ ਫਿਰਦੀ ਰਹਿਣੀ ਆ, ਪਰ ਤੇਰੀ ਪ੍ਰਧਾਨਗੀ ਚੱਲਦੀ ਨਹੀਂ। ਇੰਨਾ ਤਾਂ ਮੈਨੂੰ ਪਤਾ ਚੱਲ ਗਿਆ ਕਿ ਮੰਮੀ ਜੀ ਤੇਰੀ ਕੋਈ ਗੱਲ ਨਹੀਂ ਮੰਨਦੇ। ਤੂੰ ਆਪ ਹੀ ਦੇਖ ਲੈ, ਰਾਜ ਨੂੰ ਕਿੰਨੀ ਤੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੰਮੀ ਜੀ ਨੇ ਤੇਰੀ ਇੱਕ ਨਹੀਂ ਸੁਣੀ। ਉਹ ਭੈਣੇ, ਹਜੇ ਵੀ ਤੇਰੇ ਕੋਲੇ ਟਾਈਮ ਹੈਗਾ, ਚੰਗੀ ਰਹੇਂਗੀ। ਮੇਰੀ ਮੰਨ ਤਾਂ ਇੱਥੋਂ ਬੋਰੀਆਂ ਬਿਸਤਰ ਗੋਲ ਕਰ ਤੇ ਚਲੀ ਜਾ, ਕਿਉਂਕਿ ਤੇਰੀ ਪ੍ਰਧਾਨਗੀ ਇੱਥੇ ਨਾ ਤਾਂ ਮੰਮੀ ਜੀ ਨੇ ਚੱਲਣ ਦੇਣੀ ਹੈ ਤੇ ਨਾ ਹੀ ਮੈਂ।
ਓ ਭਾਬੀ, ਮੈਨੂੰ ਪ੍ਰਧਾਨਗੀ ਦਾ ਕੋਈ ਸ਼ੌਂਕ ਨਹੀਂ। ਪ੍ਰਧਾਨਗੀ ਤਾਂ ਤੂੰ ਘੋਟਦੀ ਐ, ਨਾਲੇ ਛਿੱਤਰ ਵੀ ਵਧੀਆ ਖਾਨੀ ਐ ਫਿਰ। ਭਾਬੀ, ਇਹ ਘਰ 'ਚ ਜੋ ਵੀ ਮਾੜਾ ਹੋ ਰਿਹਾ ਨਾ, ਇਹ ਤੇਰੇ ਕਰਕੇ ਹੋ ਰਿਹਾ। ਉਹ ਕਹਾਵਤ ਤਾਂ ਤੂੰ ਸੁਣੀ ਹੋਣੀ, 100 ਦਿਨ ਚੋਰ ਦੇ ਇੱਕ ਦਿਨ ਸਾਧ ਦਾ। ਇਹ ਕਹਾਵਤ ਬਹੁਤ ਛੇਤੀ ਸੱਚ ਹੋਣ ਵਾਲੀ ਐ। ਵੈਸੇ ਇੱਕ ਪੱਖੋਂ ਤਾਂ ਵਧੀਆ ਹੋਇਆ ਵੀਰਾ ਇਹ ਘਰ ਛੱਡ ਕੇ ਚਲਾ ਗਿਆ, ਕਿਉਂਕਿ ਤੂੰ ਉਹਦਾ ਕਦੇ ਭਲਾ ਹੋਣ ਹੀ ਨਹੀਂ ਦੇਣਾ ਸੀ। ਤੂੰ ਤਾਂ ਰਾਜਵੀਰੇ ਨੂੰ ਇਹ ਘਰ 'ਚ ਜਰਦੀ ਨਹੀਂ ਸੀ। ਹੁਣ ਤੇਰੀ ਅੱਖਾਂ ਤੋਂ ਪਰੇ ਰਹੂਗਾ ਤੇ ਉਹ ਕੁਝ ਬਣ ਵੀ ਜਾਊਗਾ।
<laughs> ਓ ਰਮਨ, ਤੂੰ ਵੀ ਕੀ ਗੱਲਾਂ ਕਰਦੀ ਆ? ਉਹ ਜਿਹਨੇ ਸਾਰੀ ਉਮਰ ਘੱਟ ਹੀ ਖਾਦਾ ਹੋਵੇ, ਉਹਦਾ ਨਹੀਂ ਕੁਝ ਬਣ ਸਕਦਾ।
ਰਹਿਣ ਦੇ ਭਾਬੀ, ਰੱਬ ਦੇ ਘਰੇ ਦੇਰ ਐ, ਅੰਧੇਰ ਨਹੀਂ। ਰੱਬ ਨੂੰ ਹੀ ਪਤਾ ਹੈ ਕੀ ਹੋਣਾ ਹੈ, ਕੀ ਨਹੀਂ। ਤੇ ਜਦੋਂ ਰੱਬ ਨੇ ਚੰਗਾ ਚਾਹਿਆ ਨਾ, ਫਿਰ ਰਾਜਵੀਰੇ ਦੇ ਦਿਨ ਬਦਲਦੇ ਟਾਈਮ ਨਹੀਂ ਲੱਗਣਾ।
ਮੇਰੀ ਜ਼ਿੰਦਗੀ ਦਾ ਕੀ ਬਣ ਗਿਆ? ਕੀ ਸੋਚਿਆ ਸੀ, ਕੀ ਹੋ ਗਿਆ? ਮੈਨੂੰ ਤਾਂ ਸਭ ਨੇ ਧੋਖੇ ਦਿੱਤੇ, ਆਪਣਿਆਂ ਨੇ ਕੀ, ਪਰਾਇਆਂ ਨੇ ਕੀ। ਕਿਉਂ ਰੱਬਾ, ਕਿਉਂ? ਮੈਂ ਜਿਹੜਾ ਵੀ ਕੰਮ ਕਰਨਾ ਚਾਹੁੰਦਾ, ਉਸੇ 'ਚ ਨੁਕਸਾਨ, ਉਸੇ 'ਚ ਘਾਟਾ। ਮੈਂ ਸੋਚਿਆ ਸੀ ਇਹ ਪਲਾਟ ਮੇਰੀ ਜ਼ਿੰਦਗੀ ਬਣਾ ਦਊਗਾ, ਮੈਂ ਆਪਣੀ ਧੀ ਅਤੇ ਸ਼ੈਲੀ ਨੂੰ ਉਹ ਸਾਰੀਆਂ ਖੁਸ਼ੀਆਂ ਦੇਊਂਗਾ ਜਿਹੜੀਆਂ ਮੇਰੇ ਤੋਂ ਦੇ ਨਹੀਂ ਹੋਈਆਂ। ਪਰ ਮੈਨੂੰ ਕੀ ਪਤਾ ਸੀ ਮੈਂ ਜਿਹੜਾ ਕੁਛ ਸੋਚ ਰਿਹਾ ਉਹ ਕੁਛ ਵੀ ਨਹੀਂ ਹੋਣਾ। ਹੁਣ ਤੂੰ ਹੀ ਦੱਸ ਰੱਬਾ, ਮੈਂ ਕਿੱਥੇ ਜਾਵਾਂ, ਕੀ ਕਰਾਂ? ਮੇਰੇ ਤਾਂ ਹੱਥ ਪੱਲੇ ਹੀ ਨਹੀਂ ਕੁਛ ਰਿਹਾ। ਮੇਰੀ ਮਾਂ ਨੇ ਮੈਨੂੰ ਘਰੋਂ ਕੱਢਤਾ, ਉਹ ਵੀ ਬਸ ਆਪਦੇ ਪੈਸੇ ਵਾਲੇ ਪੁੱਤ ਨੂੰ ਹੀ ਪਿਆਰ ਕਰਦੀ ਹੈ। ਅਤੇ ਭਾਬੀ ਨੂੰ ਮੌਜਾਂ ਲੱਗ ਗਈਆਂ, ਉਹ ਤਾਂ ਸ਼ੁਰੂ ਤੋਂ ਹੀ ਚਾਹੁੰਦੀ ਸੀ ਵੀ ਮੈਂ ਉਸ ਘਰੋਂ ਨਿਕਲ ਜਾਂ। ਕੀ ਕਰਾਂ ਰੱਬਾ, ਦੱਸ ਕੀ ਕਰਾਂ? ਮੈਂ ਤਾਂ ਸ਼ੈਲੀ ਕੋਲ ਵੀ ਨਹੀਂ ਜਾ ਸਕਦਾ। ਸ਼ੈਲੀ ਦੇ ਮਾਂ ਪਿਓ ਤਾਂ ਗਾਲਾਂ ਹੀ ਕੱਢਦੇ ਹੋਣਗੇ ਵੀ ਅਸੀਂ ਕਿਹੋ ਜਿਹਾ ਜਮਾਈ ਲੱਭਿਆ ਜਿਹੜਾ ਸਾਡੀ ਧੀ ਨੂੰ ਹੀ ਨਹੀਂ ਖੁਸ਼ ਰੱਖ ਸਕਿਆ। ਇਹਨਾਂ ਸਾਰੀਆਂ ਗੱਲਾਂ ਤੋਂ ਇੱਕ ਗੱਲ ਤਾਂ ਸਾਬਤ ਹੋ ਗਈ, ਮੈਂ ਹੀ ਨਿਕੰਮਾ ਜਿਹੜਾ ਆਪਦੀ ਨਾ ਘਰ ਵਾਲੀ ਨੂੰ ਨਾ ਮਾਂ ਨੂੰ ਖੁਸ਼ ਰੱਖ ਸਕਿਆ। ਪਰ ਨਾ ਰਾਜ, ਐਂ ਢਹਿ ਢੇਰੀ ਹੋ ਕੇ ਕੁਛ ਨਹੀਂ ਬਣਨਾ। ਓਏ ਆਪਦੇ ਜੀਜੇ ਤੋਂ ਹੀ ਕੁਛ ਸਿੱਖ ਲੈ, ਕਿਵੇਂ ਉਹਨੇ ਘਰੋਂ ਅੱਡ ਹੋ ਕੇ ਦੁਬਾਰੇ ਆਪਣਾ ਸਾਰਾ ਕਾਰੋਬਾਰ ਖੜ੍ਹਾ ਕਰ ਲਿਆ। ਮੈਨੂੰ ਵੀ ਇਹੀ ਕਰਨਾ ਚਾਹੀਦਾ। ਪਰ ਇੱਕ ਗੱਲ ਪੱਕੀ ਹੈ, ਮੈਂ ਹੁਣ ਘਰੇ ਨਹੀਂ ਜਾਂਦਾ, ਚਾਹੇ ਦੀ ਮੈਨੂੰ ਕੋਈ ਲੱਖ ਬੁਲਾਵੇ।